ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਾਤੀ ਜੀ ਬੰਦੇ ਆਪਾਂ ਬੇਲ ਵੱਢਣ, ਤੇ ਪਰਲੀ ਮੋਟਰ ਤੇ ਆਪਣੀ ਵੱਢੀ ਗਈ ਤੀ। ਤੇ ਉਰੇ ਆਪਣੇ 7 ਕਿੱਲਿਆਂ ਦਾ ਗੇੜ ਹੈਗਾ, 6.5 7 ਕਿੱਲਿਆਂ ਦਾ। 2 ਦਿਨ 'ਚ ਬੇਲ ਵੱਢ ਦੇਣਗੇ ਤੇ ਫਿਰ ਸ਼ੁਰੂ ਕਰਾਂਗੇ ਪਟਾਈ 21 ਤਰੀਕ ਤੋਂ। ਫਿਰ ਸਾਰੇ ਖੇਤਾਂ ਦੀ ਬੇਲ ਵੱਢੀ ਜਾਊਗੀ, ਫਿਰ ਪਟਾਈ ਚੱਲੀ ਜਾਊ ਨਾਲ ਹੁੰਦੇ। ਬਾਕੀ 2 ਟਰੈਕਟਰ ਲਾ ਕੇ ਫਿਰ ਖਿੱਚ ਦਾਂਗੇ ਕੰਮ। ਤੇ ਹਲੇ ਖੇਤ ਹੈਗੇ ਨੇ ਗਿੱਲੇ, ਤੇ ਕੁਛ ਆਹ ਧੁੰਦ ਕਰਕੇ ਸੁੱਕਦੇ ਨਹੀਂ ਹੈਗੇ, ਮੀਂਹ ਮਾਂ ਗਿਰਦੀ ਆ ਧੁੰਦ, ਸਾਰੀਆਂ ਵੱਟਾਂ ਜੀਆਂ ਫੇਰ ਸਲਾਬ ਫੜ ਜਾਂਦੀਆਂ ਨੇ। ਧੁੱਪਾਂ ਪਵੇ ਚੰਗੀ ਤਰ੍ਹਾਂ ਫੇਰ ਵੱਟਾਂ ਸੁੱਕਣ, ਫੇਰ ਵਧੀਆ ਪਟਾਈ ਹੋਊਗੀ, ਨਹੀਂ ਆਲੂ ਨਾਲ ਮਿੱਟੀ ਆਈ ਜਾਂਦੀ ਹੈ ਗਿੱਲੇ ਕਰਕੇ। ਬਾਕੀ ਠੰਡ ਵੀ ਬਹੁਤ ਜ਼ਿਆਦਾ ਏ। ਇਹ ਫਲੈਟ ਨੇ ਖਰਾਬ ਕਰਿਆ ਹੋਇਆ ਖੇਤ ਆਪਣਾ, ਇਹ ਦੇਖੋ ਬਲੈਟ ਨੇ ਬਹੁਤ ਜ਼ਿਆਦਾ ਨੁਕਸਾਨ ਕਰਿਆ ਏ। ਬਾਕੀ ਹੋਰ ਪਾਸੇ ਚੱਲਦੀਆਂ ਨੇ ਪਟਾਈਆਂ, ਅੱਜ ਭਰਾਉਂਦੇ ਆ ਗੱਡੀਆਂ ਉੱਧਰੋਂ ਦੇਖ ਕੇ, ਤੇ ਨਾਲੇ ਰੇਟ ਦੱਸਦੇ ਆ ਤੁਹਾਨੂੰ ਵੀ ਅੱਜ ਦਾ ਕੀ ਆ LR ਆਲੂ ਦਾ, ਵੀ ਦੜੇ ਦਾ ਕੀ ਚੱਲਦਾ ਏ। ਜਿਹੜੇ ਹਿਸਾਬ ਨਾਲ ਆਲੂ ਆ ਉਹ ਹਿਸਾਬ ਨਾਲ ਰੇਟ ਹੁੰਦਾ, ਦੱਸਾਂਗੇ ਵੀਡੀਓ 'ਚ। ਤੇ ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ Subscribe ਕਰੋ ਜੇ ਕਿਸੇ ਨੇ ਨਹੀਂ ਕਰਿਆ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਆ ਗਿਆ ਵੀਰਾ ਗੱਡੀ ਲੈ ਕੇ, ਚੱਲਦੇ ਆ ਹੁਣ ਆਲੂ ਦੇਖ ਕੇ ਆਉਂਦੇ ਆ ਜਿੱਥੇ ਪਟਾਈਆਂ ਲਾਈਆਂ ਹੋਈਆਂ ਨੇ ਆਪਾਂ। ਫਿਰ ਜਾ ਕੇ ਦਿਖਾਉਂਦੇ ਆ ਤੁਹਾਨੂੰ ਵੀ ਕੀ ਸਾਈਜ਼ ਸੂਜ ਆ ਤੇ ਕੀ ਰੇਟ ਲੱਗਦਾ ਆਲੂ। ਕੁਆਲਿਟੀ ਦੇ ਹਿਸਾਬ ਨਾਲ ਜਿੰਨਾ ਮੋਟਾ ਆਲੂ ਹੋਊਗਾ ਉਨਾ ਥੋੜ੍ਹਾ ਜਿਹਾ ਵਧੀਆ ਰੇਟ ਲੱਗ ਜਾਂਦਾ। ਬਾਕੀ ਸੁੱਕੇ ਖੇਤ 'ਚ ਵੀ ਤੇ ਬਾਕੀ ਸੈਂਪਲ ਆ ਜਾਵੇ ਉਹਦਾ ਵੱਖਰਾ ਰੇਟ ਹੁੰਦਾ। ਚਲੋ ਜਾ ਕੇ ਦਿਖਾਉਂਦੇ ਆ। ਉਹ ਖੜ੍ਹੀ ਆ ਗੱਡੀ, ਚੱਲਦੇ ਆ ਫਿਰ। ਪਹੁੰਚ ਗਈ ਖੇਤ 'ਚ, ਕਰਦੇ ਆ ਚੈੱਕ ਆਲੂ ਵੀ ਕਿਵੇਂ ਆ। ਬਾਕੀ ਦੇਖੋ ਆਹ ਕੁਛ ਆ,
ਮੈਂ ਤਾਂ ਇੱਕ ਵਾਰ ਪਟਾਈ ਤੇ ਆਇਆ, ਆਪਣੀ ਤਾਂ ਇਹ ਸਕੀਮ ਚੱਲਦੀ ਆ।
ਮਿੱਟੀ ਆਉਂਦੀ ਆ ਹਲੇ ਗਿੱਲੇ ਕਰਕੇ।
ਤੇ ਇਹਨਾਂ ਨੂੰ ਨਾਪਾ ਦੇ ਕੇ ਜਾਂਦੇ ਆ ਵੀ ਆਹ ਮਾਲ ਕੱਢ ਕੇ ਪਾਉਣਾ ਏ। ਸਾਈਜ਼ਰ ਹੈਗੇ ਨੇ ਆਪਣੇ ਕੋਲ ਵੀ 30 ਤੋਂ 35 ਤੋਂ ਭਰਨ ਜਿਹੜਾ। ਬਾਕੀ ਖੇਤ ਹਲੇ ਗਿੱਲੇ ਹੀ ਨੇ, ਧੁੱਪਾਂ ਲੱਗਦੀ ਨੇ, ਉਹਦੇ ਕਰਕੇ ਮਿੱਟੀ ਤਾਂ ਆਉਣੀ ਓ ਆ ਮਾੜੀ ਮੋਟੀ। ਰੇਟ ਦੇਖਦੇ ਆ ਕੀ ਰੇਟ ਲਾਈਏ। ਬਾਕੀ ਚੱਲਦੀ ਆ ਪਟਾਈ। ਅੱਜ ਤਾਂ ਜਮ੍ਹਾਂ ਹੀ ਨਹੀਂ ਧੁੱਪਾਂ ਨਿਕਲੀ, ਅੱਗੇ ਤਾਂ 2-3 ਘੰਟੇ ਨਿਕਲ ਵੀ ਆਉਂਦੀ ਆ। ਅੱਜ ਤਾਂ ਜਮ੍ਹਾਂ ਹੀ ਠੰਡਾ ਏ ਦਿਨ। ਬਾਕੀ ਆਹ ਚੀਜ਼ ਕੱਢ ਰਹੇ ਨੇ, ਮੰਨ ਲਓ ਗੋਲੀ। ਬਾਕੀ ਦਾਣਾ ਵਧੀਆ ਪਿਆ ਆਲੂ ਨੂੰ। ਜੀਡੀ ਸਟੋਰ 'ਚ ਆਏ ਆ ਜੀ, ਤੇ ਇੱਕ ਨਵਾਂ ਚੈਂਬਰ ਬਣਨ ਲੱਗ ਗਿਆ ਇੱਧਰ। ਤੇ ਬਾਕੀ ਕੰਮ ਚੱਲਦਾ ਏ। ਤੇ ਪਰੇ ਹੈਗਾ ਇੱਕ ਪਹਿਲਾਂ ਬਣਿਆ ਹੋਇਆ, ਇਹਦੇ ਨਾਲ ਹੀ ਹੋਰ ਚੈਂਬਰ ਬਣਾਤਾ। ਤੇ ਅੰਦਰੋਂ ਦਿਖਾਉਂਦੇ ਆ ਤੁਹਾਨੂੰ ਵੀ ਕੀ ਪ੍ਰੋਸੈਸ ਆ ਇਹਦਾ। ਆਹ ਦੇਖੋ, ਕੈ ਮੰਜ਼ਲਾਂ ਨੇ, ਕਈ ਹੋਣਗੀਆਂ ਹਨਾ। ਇਹ ਹੈਗੀਆਂ ਨੇ, ਆ ਗਿਆ ਦੂਜਾ ਫਲੋਰ, ਤੀਜਾ, ਹੈਗੇ ਨੇ ਖਾਸੇ ਫਲੋਰ ਨੇ। ਬਾਕੀ ਦੇਖੋ ਕੰਮ ਚੱਲਦਾ ਹਲੇ ਬਹੁਤ ਉੱਪਰ ਤੱਕ। ਬਾਕੀ ਆ ਵੀਰਾ ਹੁੰਦਾ ਉਰੇ। ਤੇ ਆਲੂ ਦੇਖਿਆ ਆਪਾਂ, ਉਹਦਾ ਕਰਾਂਗੇ ਸੈਂਪਲ, ਸੈਂਪਲ ਕਰਕੇ ਫਿਰ ਦੇਖਦੇ ਹਾਂ ਕੀ ਰੇਟ ਲਾਈਏ। ਵੀਡੀਓ ਨਾਲ ਬਣੇ ਰਹੋ ਤੇ ਰੇਟ ਦੱਸਾਂਗੇ ਸਾਰਾ ਕੁਝ। ਬਾਕੀ ਇਹ ਆਪਣਾ ਜਿਹੜੀ ਕੋਲਡ ਸਟੋਰ ਹੈਗਾ ਭਮਾਰਸੀ, ਤੇ ਮੂਹਰੇ ਹੁਣ ਸੀਜ਼ਨ ਚੱਲ ਪੈਣਾ, ਸਟੋਰ 'ਚ ਲੱਗਣ ਲੱਗ ਜਾਣਾ ਮਾਲ, ਜਦ ਤੱਕ ਹੋ ਜਾਊਗਾ ਤਿਆਰ। ਇੱਕ ਗੱਡੀ ਆਪਣੀ ਰਾਤ ਦੀ ਲਾਈ ਹੋਈ ਤੀ, ਉਹ ਭਰ ਗਈ ਤੇ ਤੋਰਦੇ ਆ ਇਹਨੂੰ। ਆ ਖੜੀ ਆ ਤਰਪਾਲ ਪਾਈ, ਬਿਲਟੀ ਬੁਲਟੀ ਦਿੰਨੇ ਆ।
ਬਾਕੀ ਵੀਰਾ ਦੰਦਾ ਬਿਲਟੀ। ਤੇ ਰੇਟ ਹੈਗਾ ਅੱਜ ਦਾ 6.5 ਰੁਪਏ ਦੜਾ ਗੋਲੀ ਕੱਢ ਕੇ 30 mm ਤੋਂ, ਤੇ 40 ਤੋਂ ਹੈਗਾ 7.75 ਰੁਪਏ। ਤੇ ਸੈਂਪਲ ਪਾਸ ਹੋਊਗਾ 8 ਰੁਪਏ। ਸੈਂਪਲ ਪਾਸ ਹੁੰਦਾ ਨਹੀਂ ਹੈਗਾ ਠੰਡ ਕਰਕੇ ਤੇ ਗਿੱਲੇ ਨੇ ਖੇਤ। ਬਾਕੀ ਆਹ ਰੇਟ ਚੱਲਦਾ ਏ। ਬਾਕੀ ਦਿਖਾਉਣਾ ਖੇਤਾਂ 'ਚ ਜਾ ਕੇ, ਜਿਹੜੇ ਹਿਸਾਬ ਨਾਲ ਆਲੂ ਦੀ ਕੁਆਲਿਟੀ ਆ ਉਹ ਹਿਸਾਬ ਨਾਲ ਰੇਟ ਆ। ਆ ਗਏ ਜੀ ਹੋਰ ਖੇਤ 'ਚ ਹੁਣ, ਉਰੇ ਕਰਦੇ ਆ ਚੈੱਕ। ਤੇ ਆਪਣੇ ਬੋਰੀ 'ਚ ਪਾਇਆ ਹੋਇਆ ਮਾਲ ਵੀਰ ਉਹਨਾਂ ਦਾ ਪੈਪਸੀ ਨੂੰ ਚੱਲਦਾ ਸੀ, ਪੈਪਸੀ 'ਚ ਹੋ ਗਿਆ ਬੰਦ। ਹੁਣ ਆਪਾਂ ਦੇਖਦੇ ਹਾਂ। ਦੇਖੋ ਨਿਕਾਲ ਵਧੀਆ ਏ, ਇਹ ਜੈਗ ਜੈਕ ਦੀ ਬਿਜਾਈ ਆ। ਬਾਕੀ ਪਲਾਟ ਹੈਗਾ ਗਿੱਲਾ ਵੀ ਆ, ਵਿੱਚ ਵਿੱਚ ਪਟੇ ਸੁੱਕੇ ਨੇ, ਜਿਵੇਂ ਮੰਨ ਲਓ ਕਿਸੇ ਓਰੀ ਨੂੰ ਪਾਣੀ ਨਹੀਂ ਆਇਆ। ਤੇ ਆਹ ਦੇਖੋ, ਆਹ ਤਾਂ ਬਾਹਲਾ ਹੀ ਜ਼ਿਆਦਾ ਗਿੱਲਾ ਏ, ਮਿੱਟੀ ਨੇ ਵੀ ਦੱਬਿਆ ਪਿਆ ਆਲੂ। ਬਾਕੀ ਦੇਖਦੇ ਹਾਂ, ਇਹ ਸੈਂਪਲ ਪਾਸ ਹੋਊਗਾ 8 ਰੁਪਈਏ। ਬਾਕੀ 40 ਤੋਂ ਭਰ ਰਹੇ ਨੇ ਮੈਨੂੰ ਲੱਗਦਾ, ਹਾਂ 40 ਤੋਂ ਜਾ ਰਿਹਾ।
ਆਲੂ
ਮਿੱਟੀ ਬਹੁਤ ਜ਼ਿਆਦਾ ਆ ਰਹੀ ਹੈ, ਦੇਖੋ ਕਿੰਨੀ ਕਿੰਨੀ ਮਿੱਟੀ ਹੈ। ਬਾਕੀ ਟਰਾਲੀ ਫਸੀ ਹੋਈ ਆ, ਵੀ ਦੇਖਦੇ ਆ ਜਾ ਕੇ, ਦੇਖਦੇ ਆ ਟਰੈਕਟਰ ਕੱਢਦੇ ਨੇ ਜਾਂ ਨਹੀਂ। ਚਾਰ ਟਰੈਕਟਰ ਨੇ, ਇੱਕ ਮੂਹਰੇ ਆ ਟਰਾਲੀ ਦੇ। ਉਹ ਸੰਗਲੇ ਟੁੱਟ ਗਿਆ। ਦੁਬਾਰਾ ਫੇਰ ਟਰਾਈ ਚੱਲਦੀ ਆ, ਪਹਿਲਾਂ ਸੰਗਲ ਨਿਕਲ ਗਿਆ ਸੀ। ਨਹੀਂ ਨਹੀਂ, ਤੁਰੀ ਹੋਈ ਟਰਾਲੀ ਬਹੁਤ ਜ਼ਿਆਦਾ ਫਸੀ ਹੋਈ ਆ।
ਉੱਥੇ ਮਾਰੋ ਖੁਰਪਾ।
ਬਹੁਤ ਜ਼ਿਆਦਾ ਦਬੀ ਹੋਈ ਆ, ਦੇਖੋ ਗਿਲ ਕੇ ਤੇ ਵੇਟ ਹੀ ਲੰਘ ਗਈ।
ਨਿਕਲੀ ਨਹੀਂ ਹਲੇ ਵੀ ਟਰਾਲੀ, ਉਹ ਮੂਹਰੇ ਨੂੰ ਪਾਇਆ ਦੀ ਟੋਚਨ ਵੀਰ ਉਹਨਾਂ ਨੇ, ਤੇ ਕਾਫੀ ਦਬੀ ਹੋਈ ਆ। ਤੇ ਸੈਂਪਲ ਲੈ ਲਿਆ ਆਪਾਂ, ਆ ਪਿਆ ਥੱਲੇ 'ਚ ਸੈਂਪਲ ਲਾਉਣੇ ਆ ਖੇਤ ਦਾ ਵੀ। ਬਾਕੀ ਜੇ ਸੈਂਪਲ ਆ ਗਿਆ ਉਸ ਹਿਸਾਬ ਨਾਲ ਇੱਕ ਗੱਡੀ ਭੇਜ ਦਾਂਗੇ ਉਰੇ 600 ਬੋਰੀ ਦੀ, 30 ਟਨ ਦੀ।